ਤੇ ਜੇ ਉਹ ਸੱਚਾ ਹੈ ਜਾਂ ਸੱਚ ਨੂੰ ਸਮਝਣਾ ਚਾਹੁੰਦਾ ਹੈ, ਜੇ ਉਹਦੇ ਅੰਦਰ ਭੁੱਖ ਹੈ, ਤਾਂ ਉਹਦੇ ਅੰਦਰ ਰੋਸ ਜਾਗਦਾ ਕਿ ਮੈਂ ਵੀ ਇਸ ਚੀਜ਼ ਨੂੰ ਸਮਝਾਂ ਭਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਕਰ ਲੈ ਕਮਾਣੰਗ ਹਨੰਗ ਬਾਣ ਤਾਣੰਗ। ਸੰਸਾਰ ਵਿੱਚ ਦੋ ਮੱਤਾਂ ਹੁੰਦੀਆਂ, ਇੱਕ ਗੁਰਮਤਿ, ਦੂਜੀ ਦੁਰਮਤ, ਅਵਿਵੇਕ ਵਿਵੇਕ। ਜਿਹੜਾ ਤਾਂ ਅਗਿਆਨੀ ਹੋਊਗਾ ਤਾਂ ਉਹਨੂੰ ਤਾਂ ਸੱਚ ਦਾ ਤੀਰ ਲੱਗੂਗਾ, ਸੱਚ ਦਾ ਬਾਣ ਜਿਹੜਾ ਉਹਦਾ ਗੁੱਸਾ ਆਊਗਾ ਕਿ ਮੈਨੂੰ ਇਹਨੇ ਕਾਹਤੇ ਇੱਦਾਂ ਕਿਹਾ। ਸੱਚਾ ਹੈ ਉਹਨੂੰ ਜਿਹੜਾ ਝੂਠ ਵਾਲਾ ਹੈਗਾ ਉਹ ਸੱਚ ਦੇ ਖਿਲਾਫ ਜੇ ਕੋਈ ਗੱਲ ਕਰੂਗਾ ਤਾਂ ਉਹਨੂੰ ਉਹ ਤੀਰ ਉਹਦੇ ਲੱਗਦਾ ਹੈਗਾ। ਜੇ ਗਲਤ ਪ੍ਰਚਾਰ ਹੋ ਰਿਹਾ ਹੈ ਤਾਂ ਜਿਹੜੇ ਗੁਰਸਿੱਖ ਜਾਂ ਗੁਰਮੁਖ ਹੁੰਦੇ ਹੈਗੇ ਉਹਨਾਂ ਨੂੰ ਚਿੰਤਾ ਹੁੰਦੀ ਹੈ ਕਿ ਇਹ ਜਿਹੜੇ ਲੋਕ ਹੈਗੇ ਆ ਲੋਕਾਂ ਨੂੰ ਭਰਮ ਦੇ ਜਾਲ ਵਿੱਚ ਫਸਾ ਰਹੇ ਹੈਗੇ। ਇਸ ਕਰਕੇ ਉਹ ਫਿਰ ਰੋਸ ਉਹਨਾਂ ਨੂੰ ਜਾਗਦਾ ਅਤੇ ਫਿਰ ਉਹ ਭਗਤ ਕਬੀਰ ਜੀ ਦਾ ਬਚਨ ਹੈ, ਮਾਈ ਮੂੰਡੋ ਤਿਸ ਗੁਰੂ ਕੀ ਜਾ ਤੇ ਭਰਮ ਨਾ ਜਾਏ। ਹੁਣ ਜਿਹੜੇ ਗੁਰੂ ਹੈਗੇ ਬਣੇ ਹੈਗੇ ਆ ਪਰ ਕਿਸੇ ਦਾ ਭਰਮ ਨਹੀਂ ਘਟਾ ਰਹੇ, ਉਹਨਾਂ ਦੀ ਜਿਹੜੀ ਕਮੀ ਹੈਗੀ ਆ ਉਹ ਦੂਸਰਿਆਂ ਨੂੰ ਦੱਸ ਦੇਣੀ ਚਾਹੀਦੀ ਹੈਗੀ ਆ। ਜੱਬੇ ਬਾਣ ਲੱਗ ਗਏ ਤਬੇ ਰੋਸ ਜਾਗਿਓ। ਹੁਣ ਜਦੋਂ ਕਿਸੇ ਨੂੰ ਗੁਰਬਾਣੀ ਦੀ ਸਮਝ ਪੈਂਦੀ ਹੈ ਜਾਂ ਕੋਈ ਦੂਸਰਾ ਉਹਨਾਂ ਨੂੰ ਦੱਸਦਾ ਹੈ ਕਿ ਗੁਰਬਾਣੀ ਵਿੱਚ ਤਾਂ ਆਹ ਲਿਖਿਆ ਹੈ, ਤੇ ਜੇ ਉਹ ਸੱਚਾ ਹੈ ਜਾਂ ਸੱਚ ਨੂੰ ਸਮਝਣਾ ਚਾਹੁੰਦਾ ਹੈ, ਜੇ ਉਹਦੇ ਅੰਦਰ ਭੁੱਖ ਹੈ, ਤਾਂ ਉਹਦੇ ਅੰਦਰ ਰੋਸ ਜਾਗਦਾ ਕਿ ਮੈਂ ਵੀ ਇਸ ਚੀਜ਼ ਨੂੰ ਸਮਝਾਂ ਭਈ ਇਸ ਤਰ੍ਹਾਂ ਉਹਦੇ ਤੀਰ ਲੱਗ ਗਿਆ ਹੈ ਕਿਸਮ ਦਾ। ਕਰ ਲੈ ਕਮਾਣੰਗ ਹਨੰਗ ਬਾਣ ਤਾਣੰਗ। ਫਿਰ ਉਹ ਕੀ ਕਰਦਾ, ਆਪਣੇ ਮਨ ਚਿੱਤ ਨੂੰ ਇੱਕ ਕਰਕੇ ਵਿਕਾਰਾਂ ਦੇ ਖਿਲਾਫ ਇਹ ਕਮਾਨ ਤਾਣ ਲੈਂਦਾ ਹੈਗਾ ਤੇ ਜਿਹੜਾ ਆਪਣੇ ਮਨ ਦੀ ਅਗਿਆਨਤਾ ਨੂੰ ਦੂਰ ਕਰ ਦਿੰਦਾ ਹੈ। ਜਿਹੜੇ ਵਿਰੋਧੀ ਰਾਜੇ ਸੀ ਉਹਨਾਂ ਦੀ ਵਿਚਾਰਧਾਰਾ ਦਾ ਫਰਕ ਸੀ। ਗੁਰੂ ਸਾਹਿਬ ਉਹਨਾਂ ਨੂੰ ਮੂਰਤੀ ਪੂਜਾ ਦਾ ਖੰਡਨ ਕੀਤਾ ਸੀ ਕਿ ਪਾਹਨ ਮੇ ਪਰਮੇਸ਼ਰ ਨਾਹੀ, ਤੇ ਉਹ ਪੱਥਰ ਪੂਜਕ ਸੀ, ਇਸ ਕਰਕੇ ਉਹ ਉਹਨਾਂ ਨੂੰ ਬੁਰਾ ਮਨਾਇਆ ਤੇ ਉਹ ਉਹਨਾਂ 'ਤੇ ਹਮਲਾ ਕੀਤਾ ਸੀ। ਵਿਚਾਰਧਾਰਾ ਦਾ ਜਿਹੜਾ ਫਰਕ ਹੁੰਦਾ ਹੈਗਾ, ਇੱਕ ਪਾਸੇ ਸੱਚ ਹੈ, ਇੱਕ ਪਾਸੇ ਝੂਠ ਹੈ, ਇੱਕ ਪਾਸੇ ਵਿਵੇਕ ਹੈ, ਇੱਕ ਪਾਸੇ ਅਵਿਵੇਕ ਹੈਗਾ। ਵਿਵੇਕ ਵਾਲੇ ਦਾ ਵਿਰੋਧ ਕਰਨ ਲਈ ਜਦੋਂ ਇਹਨਾਂ ਤੋਂ ਕੁਛ ਜਿਹੜੇ ਝੂਠੇ ਹੁੰਦੇ ਨਹੀਂ ਹੁੰਦਾ, ਫਿਰ ਉਹਨਾਂ ਨੂੰ ਸਰੀਰਕ ਹਾਨੀ ਪਹੁੰਚਾਉਣ ਵੱਲ ਆ ਜਾਂਦੇ ਹਨ। ਕਿ ਗੁਰੂ ਅਰਜਨ ਦੇਵ ਜੀ ਨੇ ਜਦੋਂ, ਵੈਸੇ ਤਾਂ ਗੁਰੂ ਸ਼ਬਦ ਜਿਹੜਾ ਹੈਗਾ ਉਹ ਸ਼ਬਦ ਗੁਰੂ ਲਿਆਉਂਦਾ, ਪਰ ਆਪਾਂ ਸੰਸਾਰੀ ਬੋਲੀ ਵਿੱਚ ਆਪਣੇ ਸਤਿਗੁਰਾਂ ਦੇ ਨਾਲ ਵੀ ਗੁਰੂ ਸ਼ਬਦ ਲਾ ਦਿੰਦੇ ਹਾਂ। ਇਹ ਬਾਹਰੋਂ ਭੁੱਲ ਚੁੱਕ ਬੋਲਦੇ ਆ ਵੀ ਕਰੇ ਹਰ ਭਾਣੇ, ਬਾਹਰੋਂ ਇਹ ਭੁੱਲ ਚੁੱਕ ਹੀ ਹੈਗੀ ਆ, ਤੇ ਜੇ ਆਪਾਂ ਇੱਦਾਂ ਬੋਲਦੇ ਆ, ਪਰ ਅਸਲ ਵਿੱਚ ਮਤਲਬ ਜਿਹੜਾ ਗੁਰੂ ਹੈ ਉਹ ਹੁਕਮ ਨੂੰ ਕਿਹਾ ਗਿਆ ਹੈ, ਤੇ ਜਿਹੜਾ ਸਰੀਰਕ ਜਿਹੜਾ ਜਾਮੇ ਵਿੱਚ ਹੁੰਦਾ ਹੈ ਉਹ ਸਤਿਗੁਰ ਹੋ ਸਕਦਾ। ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਗ੍ਰੰਥ ਦੀ ਰਚਨਾ ਕੀਤੀ, ਆਦਿ ਗ੍ਰੰਥ ਦੀ।
ਤਾਂ ਜਿਹੜੇ ਝੂਠੇ ਸੀ ਉਹਨਾਂ ਨੂੰ ਖਤਰਾ ਹੋ ਗਿਆ ਕਿ ਸਾਰੇ ਹੀ ਜੇ ਵੱਖਰੇ ਵੱਖਰੇ ਧਰਮ ਦੀਆਂ ਮੱਤਾਂ ਹੈਗੀਆਂ ਤੇ ਜੇ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਸੱਚ ਨੂੰ ਅਪਣਾ ਲਿਆ ਤਾਂ ਝੂਠੀਆਂ ਮੱਤਾਂ ਦਾ ਤਾਂ ਅੰਤ ਹੋ ਜਾਊਗਾ। ਇਸ ਕਰਕੇ ਉਹਨਾਂ ਨੇ ਆਪਸ ਵਿੱਚ ਇਕੱਠੇ ਹੋ ਕੇ ਸੱਚ ਨੂੰ ਦਬਾਉਣ ਦੇ ਲਈ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਹੈਗੀ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾ ਵੀ ਕਾਰਨ ਇਹ ਹੈਗਾ। ਇਸੇ ਤਰ੍ਹਾਂ ਬਾਅਦ ਵਿੱਚ ਦਸ ਪਾਤਸ਼ਾਹ ਦੇ ਸਾਹਿਬਜ਼ਾਦੇ ਹੈਗੇ ਆ, ਉਹਨਾਂ ਦਾ ਵੀ ਜਿਹੜਾ ਨੀਹਾਂ ਵਿੱਚ ਚਿਣਾਉਣਾ, ਉਹਨਾਂ ਨੂੰ ਵੀ ਸੱਚ ਕਹੇ ਅਸੀਂ ਸੱਚ ਦਾ ਪ੍ਰਚਾਰ ਕਰਾਂਗੇ, ਪਰ ਜਿਹੜੇ ਝੂਠੇ ਹੈਗੇ ਆ ਉਹਨਾਂ ਨੇ ਕਿਹਾ ਤੇ ਛੋਟੇ ਆ, ਹੁਣ ਇਹਨਾਂ ਨੂੰ ਖਤਮ ਕਰ ਦਈਏ ਕਿ ਵੱਡੇ ਹੋ ਕੇ ਵੀ ਇਹਨੇ ਇਹ ਕੰਮ ਕਰਨਾ ਫਿਰ ਮੁਸ਼ਕਲ ਹੋ ਜਾਊਗਾ। ਇਸ ਕਰਕੇ ਉਹਨਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ। ਜੇ ਆਪਾਂ ਕਹਿੰਦੇ ਆ ਕਿ ਸਿੱਖਾਂ ਲਈ ਕੀਤਾ, ਇਹ ਸਿੱਖਾਂ ਦੀ ਗੱਲ ਨਹੀਂ ਹੈ, ਇਹ ਗੱਲ ਸੱਚ ਦੀ ਹੈ, ਸੱਚ ਧਰਮ ਦੀ ਗੱਲ ਹੈਗੀ ਆ। ਸੱਚ ਨੂੰ ਬਚਾਉਣ ਦੇ ਲਈ ਇਹ ਸਾਰਾ ਕੁਛ ਕੀਤਾ ਗਿਆ ਹੈ। ਦਸਵੇਂ ਪਾਤਸ਼ਾਹ ਨੇ ਵੀ ਜਿਹੜੀਆਂ ਲੜਾਈਆਂ ਲੜੀਆਂ ਹੈਗੀਆਂ, ਉਹ ਸੱਚ ਤੇ ਝੂਠ ਦੀ ਜੰਗ, ਵਿਵੇਕ ਤੇ ਅਵਿਵੇਕ ਦੀ ਜੰਗ ਹੈਗੀ ਹੈ। ਪਰ ਅੱਜ ਕੱਲ੍ਹ ਕੀ ਹੋਇਆ ਹੈਗਾ ਕਿ ਜਿਹੜਾ ਸਾਰਾ ਝੂਠ ਹੈਗਾ, ਉਹ ਝੂਠੀਆਂ ਮੱਤਾਂ ਦਾ ਜਿਹੜਾ ਪ੍ਰਭਾਵ ਸਿੱਖੀ 'ਤੇ ਪੈ ਗਿਆ ਹੈਗਾ ਤੇ ਸਿੱਖ ਉਹ ਝੂਠੀਆਂ ਮੱਤਾਂ ਨੂੰ ਮੰਨਣ ਕਰਕੇ ਦਸਮ ਗ੍ਰੰਥ ਦਾ ਵਿਰੋਧ ਕਰ ਰਹੇ ਹੈਗੇ ਆ। ਗੁਰੂ ਗ੍ਰੰਥ ਦਾ ਵੀ ਵਿਰੋਧ ਕਰਦੇ ਕੁਛ ਹੱਦ ਤੱਕ, ਪਰ ਉਹਦੀ ਸਮਝ ਘੱਟ ਹੋਣ ਕਰਕੇ ਦਸਮ ਗ੍ਰੰਥ ਦਾ ਜ਼ਿਆਦਾ ਵਿਰੋਧ ਕਰਦੇ ਹੈਗੇ, ਕਿਉਂਕਿ ਦਸਮ ਗ੍ਰੰਥ ਸਿੱਧਾ ਹੀ ਜਿਹੜੀ ਮੂਰਤੀ ਪੂਜਾ ਦਾ ਖੰਡਨ ਕਰਦਾ ਹੈਗਾ, ਜਿਹੜੀਆਂ ਸਮਾਜ ਵਿੱਚ ਗਲਤ ਚੀਜ਼ਾਂ ਹੈਗਾ ਉਹਦਾ ਖੰਡਨ ਕਰਦਾ ਹੈਗਾ। ਇਸੇ ਕਰਕੇ ਜਿੰਨੇ ਵੀ ਹੈਗੇ ਆ ਥੋੜ੍ਹੀ ਬੁੱਧੀ ਵਾਲੇ, ਇਹ ਦਸਮ ਗ੍ਰੰਥ ਦਾ ਵਿਰੋਧ ਕਰਦੇ ਹਨ। ਇਸ ਤਰ੍ਹਾਂ ਜਦੋਂ ਦਸਮ ਗ੍ਰੰਥ ਨੂੰ ਕੋਈ ਕਹਿੰਦਾ ਕਿ ਇਹ ਠੀਕ ਹੈਗਾ, ਤੇ ਜਿਹੜੇ ਝੂਠੇ ਹੁੰਦੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਬਾਣ ਵਾਂਗੂ ਲੱਗਦਾ ਹੈ। ਤੇ ਇਸੇ ਤਰ੍ਹਾਂ ਫਿਰ ਜਿਹੜੇ ਸੱਚੇ ਹੁੰਦੇ ਆ, ਜੇ ਉਹਨੂੰ ਕੋਈ ਕਵੇ ਕਿ ਇਹ ਗੁਰੂ ਦੀ ਬਾਣੀ ਨਹੀਂ ਹੈਗੀ, ਉਹਨਾਂ ਦੇ ਬਾਣ ਵਾਂਗੂ ਲੱਗਦਾ ਹੈ। ਅਸਲ ਵਿੱਚ ਜਿਹੜੀ ਸਾਰੀ ਬਾਣੀ, ਜਿਹੜਾ ਸੱਚ ਹੈਗਾ, ਉਹ ਕਿਸੇ ਦਾ ਨਹੀਂ ਹੁੰਦਾ, ਉਹ ਪਰਮੇਸ਼ਰ ਦੀ ਮੱਤ ਹੈਗੀ, ਪਰਮੇਸ਼ਰ ਦਾ ਹੁਕਮ ਹੈ। ਕਿਸੇ ਵੀ ਗ੍ਰੰਥ ਚੋਂ ਮਿਲੇ, ਪਰ ਸੱਚ ਸੱਚ ਹੋਣਾ ਚਾਹੀਦਾ ਹੈਗਾ। ਤੇ ਜੇ ਉਹ ਸੱਚ ਹੈਗਾ, ਫਿਰ ਉਹਦੇ ਵਿੱਚ ਉਹ ਲਿੰਗ ਭੇਦ, ਜਾਤ, ਧਰਮ, ਇਹ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਉਹਨੂੰ ਸਮਝਣ ਦੀ ਲੋੜ ਹੁੰਦੀ ਹੈਗੀ ਆ। ਜਿਵੇਂ ਭਗਤ ਕਬੀਰ ਜੀ ਦਾ ਬਚਨ ਹੈ, ਮਾਰਗ ਮੋਤੀ ਵੀਥਰੇ ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਅਲੰਘੇ ਜਾਏ। ਹੁਣ ਇਹ ਤਾਂ ਮੋਤੀ ਵਿਖਰੇ ਹੋਏ ਹੈਗੇ ਵੱਖਰੀਆਂ ਵੱਖਰੀਆਂ ਜਗ੍ਹਾ 'ਤੇ, ਤੇ ਜਿਹੜਾ ਸਮਝਣ ਵਾਲਾ ਜੇ ਉਹ ਅੰਨ੍ਹਾ ਹੈਗਾ, ਉਹਦੇ ਕੋਲ ਮੱਤ ਨਹੀਂ ਹੈਗੀ, ਅਕਲ ਨਹੀਂ ਹੈਗੀ, ਤਾਂ ਉਹਦੇ ਉੱਪਰ ਪੈਰ ਰੱਖ ਕੇ ਮੋਤੀਆਂ ਦੇ ਲੰਘ ਜਾਂਦਾ ਹੈਗਾ। ਹੁਣ ਜਦੋਂ ਤੁਸੀਂ ਵਾਚ ਕਰਦੇ ਆ, ਸਮਝਣ ਦੀ ਕੋਸ਼ਿਸ਼ ਕਰਦੇ ਆ, ਜਿਵੇਂ ਕਿ ਤੁਸੀਂ ਦੇਖਿਆ ਹੋਊਗਾ ਕਿ ਰਮਾਇਣ ਹੈਗੀ ਆ, ਰਮਾਇਣ ਵਿੱਚ ਜਦੋਂ ਸੀਤਾ ਨੂੰ ਰਾਵਣ ਫੜ ਕੇ ਲੈ ਜਾਂਦਾ ਤਾਂ ਪਿੱਛੇ ਆਪਣੇ ਜਿਹੜੇ ਗਹਿਣੇ ਆ ਉਹ ਸੁੱਟਦੀ ਜਾਂਦੀ ਹੈਗੀ ਆ। ਹੁਣ ਉਹ ਇਸ ਤਰੀਕੇ ਨਾਲ ਉਹ ਬਾਅਦ ਵਿੱਚ ਰਾਮ ਉਹਨਾਂ ਨੂੰ ਉਹਦੀ ਖੋਜ ਕਰਦਾ ਕਰਦਾ ਸੀਤਾ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਹੈਗਾ। ਹੁਣ ਅਸਲ ਵਿੱਚ ਉੱਥੇ ਵੀ ਟਰਾਈ ਤਾਂ ਉਹਨਾਂ ਨੇ ਇਹ ਬ੍ਰਹਮ ਗਿਆਨ ਦੇਣ ਦੀ ਕੀਤੀ ਸੀ, ਪਰ ਜਦੋਂ ਉਹ ਸਰੀਰਾਂ 'ਤੇ ਤੁਸੀਂ ਗੱਲ ਟਿਕਾ ਦਿੰਦੇ ਆ ਤਾਂ ਉਹ ਜਿਹੜਾ ਬ੍ਰਹਮ ਗਿਆਨ ਦੀ ਜਗ੍ਹਾ ਉਹ ਭਰਮ ਗਿਆਨ ਬਣ ਜਾਂਦਾ ਹੈਗਾ। ਹੁਣ ਇਸੇ ਤਰ੍ਹਾਂ ਜਿਹੜਾ ਗੁਰਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਮਾਰਗ ਦੇ ਵਿੱਚ ਇਹ ਜਿਹੜੀਆਂ ਮੋਤੀ ਵਿਖਰੇ ਹੋਏ ਆ ਵੱਖਰੀ ਵੱਖਰੀ ਜਗ੍ਹਾ 'ਤੇ, ਤੁਹਾਨੂੰ ਸਮਝ ਆਉਂਦੀ ਕਿ ਗੁਰੂ ਸਾਹਿਬ ਇੱਥੇ ਇਹ ਕਹਿਣਾ ਚਾਹੁੰਦੇ ਹੈਗੇ, ਗੁਰਬਾਣੀ ਵਿੱਚ ਇਹ ਲਿਖਿਆ ਗਿਆ ਹੈਗਾ। ਹੁਣ ਜੇ ਉਹ ਮੋਤੀਆਂ ਨੂੰ ਚੁਗ ਲਵਾਂਗੇ ਤੇ ਫਿਰ ਆਪਾਂ ਨੂੰ ਜਿਹੜੀ ਆਪਣੀ ਜਿਹੜੀ ਬੁੱਧੀ ਉਹ ਵੱਧ ਸਕਦੀ ਹੈ, ਉਹ ਵਿਵੇਕਬੁੱਧ ਹੋ ਸਕਦੀ ਹੈ। ਹੁਣ ਜਦੋਂ ਜਿਵੇਂ ਕਿ ਗੁਰਬਾਣੀ ਦਾ ਬਚਨ ਦਾ, ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹਮ ਵੀ ਵੰਜਾ ਡੁੰਮਣੀ ਰੋਵਾਂ ਝੀਣੀ ਵਾਣ। ਸੱਜਣ ਮਿੱਤਰ ਜਾਂ ਕੋਈ ਵੀ ਉਹ ਚੜ੍ਹਾਈ ਕਰ ਜਾਂਦਾ ਹੈਗਾ, ਜਿਹੜੇ ਦੂਸਰੇ ਉਹ ਨਾਲ ਉਹ ਝੀਣੀ ਦਾ ਮਤਲਬ ਹੁੰਦਾ ਕਿ ਸਦਮੇ ਦੇ ਵਿੱਚ ਹੁੰਦੇ ਤਾਂ ਉਹ ਰੋਂਦੇ ਹੈਗੇ ਆ। ਹੁਣ ਅਸਲ ਵਿੱਚ ਇੱਥੇ ਗੱਲ ਹੈਗੀ ਆ ਸੱਜਣ, ਸੱਜਣ ਜਿਹੜਾ ਹੈਗਾ ਹੰਸ ਹੈਗਾ, ਹੰਸ ਜਦੋਂ ਚਲੇ ਜਾਂਦਾ ਤਾਂ ਜਿਹੜੀ ਬੁੱਧੀ ਉਹ ਸਭੇ ਬੁੱਧੀ ਜਾਲੇ ਰਹੇ ਤਤ ਗਿਆਨ, ਜਿਹੜਾ ਤਤ ਗਿਆਨ ਨਾਲ ਜਾਂਦਾ, ਜਿਹੜਾ ਦੂਸਰਾ ਅਗਿਆਨਤਾ ਹੁੰਦੀ ਹੈ ਇੱਥੇ ਰਹਿ ਜਾਂਦੀ ਹੈ। ਜਦੋਂ ਕਿਸੇ ਬੰਦੇ ਦੇ ਮਨ 'ਤੇ ਇਸ ਗੱਲ ਨੂੰ ਉਹਦੀ ਸਮਝ ਆਉਂਦੀ ਹੈ ਕਿ ਇਹ ਗੱਲ ਤਾਂ ਕੁਛ ਬਹੁਤ ਡੂੰਘੀ ਹੈਗੀ ਆ, ਤੇ ਉਹਦੇ ਇਹ ਜਿਹੜਾ ਤੀਰ ਵਾਂਗੂ ਜਾਂ ਬਾਣ ਵਾਂਗੂ ਲੱਗਦੀ ਚੀਜ਼। ਕਹਿੰਦੇ ਕੀ ਨਾ ਸੁਣਹਿ ਗੋਰੀਐ ਆਪਣੇ ਕੰਨੀ ਸੋਏ, ਲੱਗੀ ਆਵੇ ਸਹੁਰੇ ਨਿਤ ਨਾ ਪਈਏ ਹੋਏ। ਕਹਿੰਦੀ ਤੂੰ ਸੁਣਿਆ ਨਹੀਂ ਹੈਗਾ ਗੋਰੀਏ, ਬੁੱਧੀ ਨੂੰ ਸੰਬੋਧਨ ਕਰਕੇ ਕਿਹਾ ਕਿ ਆਪਣੇ ਕੰਨਾਂ ਦੇ ਵਿੱਚ ਇਹ ਸੁਣਿਆ ਨਹੀਂ ਹੈਗਾ ਕਿ ਜਿਹੜੀ ਜਿਨ੍ਹਾਂ ਦੇ ਲੱਗ ਜਾਂਦੀ ਹੈਗੀ ਆ, ਜਿਨ੍ਹਾਂ ਦੇ ਤੀਰ ਲੱਗ ਜਾਂਦਾ ਹਿਰਦੇ ਵਿੱਚ, ਉਹ ਸਹੁਰੇ ਆ ਜਾਂਦੇ ਆ, ਤੇ ਜਿਹਨਾਂ ਦੇ ਨਹੀਂ ਲੱਗਦਾ ਤੇ ਉਹ ਪੇਈਏ ਰਹਿੰਦੇ ਹੈਗੇ, ਭਾਵ ਉਹ ਪੇਕੇ ਰਹਿੰਦੇ ਹੈਗੇ। ਹੁਣ ਜਿੰਨਾ ਚਿਰ ਆਪਣੇ ਵਿੱਚ ਮਾਇਆ ਦੀਆਂ ਇੱਛਾਵਾਂ ਹੈਗੀਆਂ ਤੇ ਆਪਾਂ ਪੇਈਏ ਹੈਗੇ ਆ, ਜਿਵੇਂ ਪੇਕੜ, ਜਿਵੇਂ ਕੁੜੀ ਦਾ ਜਿੰਨਾ ਚਿਰ ਵਿਆਹ ਹੁੰਦਾ ਪੇਈਏ ਹੁੰਦੀ, ਉਸੇ ਤਰ੍ਹਾਂ ਇਹ ਜਿਹੜੀ ਆ ਬਾਲੀ ਰੋਵੇ ਨਹੀਂ ਪਤਾਰ। ਹੁਣ ਜਿਹੜੀ ਬੁੱਧੀ ਆ ਜਿੰਨਾ ਚਿਰ ਇਹਨੂੰ ਸੱਚ ਦੇ ਨਾਲ ਮਿਲਾਪ ਨਹੀਂ ਹੋਇਆ, ਇਹ ਬਾਲੀ ਆ, ਕੁਆਰੀ ਹੈ, ਤੇ ਇਹ ਸਹੁਰੇ ਨਹੀਂ ਜਾ ਸਕਦੀ। ਸਹੁਰੇ ਤਾਂ ਵਿਆਹ ਕਰਾ ਕੇ ਜਾਊਗੀ। ਵਿਆਹ ਦਾ ਮਤਲਬ ਹੈਗਾ ਵਿਆਹ ਹੋਆ ਮੇਰੇ ਬਾਵਲਾ ਗੁਰਮੁਖੇ ਹਰ ਪਾਇਆ। ਜੇ ਇਹਨੂੰ ਸੱਚ ਦਾ ਗਿਆਨ ਮਿਲਿਆ ਹੈਗਾ, ਸੱਚ ਦੇ ਅੰਡਰ ਚੱਲਦੀ ਹੈ, ਤਾਂ ਸਹੁਰੇ ਜਾ ਸਕਦੀ ਹੈ। ਕਹਿੰਦੇ ਨਾਨਕ ਸੁੱਤੀ ਪਈਏ ਜਾਣ ਵਿਰੁੱਤੀ ਸੰਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਨਾਨਕ ਜੀ ਕਹਿੰਦੇ ਜਿਹੜੀ ਸੁੱਤੀ ਉਹ ਪਈਏ ਵਿੱਚ ਹੁੰਦੀ ਹੈ, ਪੇਕਿਆਂ ਵਿੱਚ ਰਹਿੰਦੀ ਹੈਗੀ ਆ, ਉਹਦੀ ਬਿਰਤੀ ਜਿਹੜੀ ਹੈਗੀ ਸੁਣਨ ਵਿੱਚ ਮਤਲਬ ਝੂਠ ਵਿੱਚ ਹੁੰਦੀ ਹੈ, ਤੇ ਗੁਣਾ ਗਵਾਈ ਗੰਠੜੀ, ਉਹਨਾਂ ਨੇ ਗੁਣਾਂ ਦੀ ਜਿਹੜੀ ਗੰਠੜੀ ਉਹ ਗਵਾ ਲਈ ਹੁੰਦੀ ਹੈ, ਤੇ ਔਗਣ ਨਾਲ ਹੁੰਦੇ ਆ, ਨਾਨਕ ਔਗਣ ਜੇਤਰੇ ਤੇ ਤੇ ਗਲੀ ਜੰਜੀਰ, ਤੇ ਔਗਣਾਂ ਵਿੱਚ ਬੰਨੀ ਉਹ ਚਲੀ ਜਾਂਦੀ ਹੈ, ਇਸ ਕਰਕੇ ਉਹਨੂੰ ਫਿਰ ਦੁਬਾਰਾ ਜਨਮ ਹੋ ਜਾਂਦਾ ਹੈਗਾ। ਹੁਣ ਜਿਵੇਂ ਜਿਵੇਂ ਤੁਹਾਨੂੰ ਸਮਝ ਪੈਂਦੀ ਹੈ, ਫਿਰ ਤੁਹਾਨੂੰ ਸਮਝ ਪੈਂਦੀ ਹੈ ਤੁਸੀਂ ਇਹਨੂੰ ਵਿਚਾਰ ਕੇ ਦੇਖਦੇ ਆ ਵੀ ਤੁਸੀਂ ਕਿਹੜਾ ਰਸਤਾ ਚੁਣਨਾ ਹੈਗਾ, ਵਿਵੇਕ ਵਾਲਾ ਜਾਂ ਅਵਿਵੇਕ ਵਾਲਾ। ਜੇ ਤਾਂ ਗੁਰਬਾਣੀ ਦੇ ਗਿਆਨ ਨੂੰ ਆਪਾਂ ਗੁਰਬਾਣੀ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਆਪਾਂ ਸੱਚ ਦੇ ਮਾਰਗ 'ਤੇ ਚੱਲ ਰਹੇ ਹੈਗੇ। ਕਹਿੰਦੇ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਪਰ ਜੇ ਜਿਹੜੀਆਂ ਸੁਣੀਆਂ ਸੁਣਾਈਆਂ ਗੱਲਾਂ ਹੈਗੀਆਂ, ਝੂਠੇ ਗ੍ਰੰਥ ਹੈਗੇ ਆ, ਉਹਨਾਂ ਨੂੰ ਫੋਲੋ ਕਰਾਂਗੇ ਤਾਂ ਭਰਮ ਗਿਆਨ ਮਿਲੇਗਾ ਤੇ ਭਰਮ ਗਿਆਨ ਦੇ ਨਾਲ ਆਪਾਂ ਸੱਚ ਦਾ ਵਿਰੋਧ ਕਰਾਂਗੇ। ਗੁਰਬਾਣੀ ਦਾ ਬਚਨ ਹੈ, ਗੁਰ ਕੇ ਬਾਣੀ ਬਜਰ ਕਲ ਛੇਦੀ ਪ੍ਰਗਟਿਆ ਪਦ ਪ੍ਰਗਾਸਾ, ਸਖਤ ਅੰਧੇਰ ਜੇਵੜੀ ਭਰਮ ਚੂਕਾ, ਨਿਸ਼ਚਲ ਸ਼ਿਵ ਕਰ ਵਾਸਾ। ਹੁਣ ਜਿਹੜੇ ਗੁਰ ਦੇ ਗੁਰਬਾਣੀ ਦੇ ਜਿਹੜੇ ਬਚਨ ਉਹ ਬਾਣ ਹੈਗੇ ਆ, ਉਹਦੇ ਨਾਲ ਜਿਹੜਾ ਬੱਜਰ ਕਲ ਹੈਗਾ, ਬਜਰ ਕਲ। ਹੁਣ ਬਜਰ ਜਿਹੜਾ ਜਿਵੇਂ ਇਹ ਸਰੀਰ ਨੂੰ ਜਰਾ ਰੋਗ ਹੈਗਾ, ਜਿਹੜਾ ਭਰਮ ਹੈ ਬਜ਼ਾਰ ਹੈਗਾ। ਭਰਮ ਨੂੰ ਜਿਹੜਾ ਹੈਗਾ ਜਿੰਨਾ ਚਿਰ ਤੁਸੀਂ ਗਿਆਨ ਨਹੀਂ ਲੈਂਦੇ ਉਨਾ ਚਿਰ ਭਰਮ ਨੂੰ ਛੇਦ ਨਹੀਂ ਸਕਦੇ। ਭਰਮ ਤੋਂ ਉੱਪਰ ਅਗਿਆਨਤਾ ਨੂੰ ਗਿਆਨ ਵਿੱਚ ਨਹੀਂ ਬਦਲਦੇ, ਅਗਿਆਨ ਘਟਦਾ ਨਹੀਂ ਹੈ ਜਿੰਨੇ ਮਰਜ਼ੀ ਜਨਮ ਲਈ ਜਾਵੇ। ਹੁਣ ਜੇ ਤਾਂ ਗੁਰਬਾਣੀ ਦੇ ਬਚਨਾਂ ਨੂੰ ਮੰਨ ਕੇ ਉਹ ਬਾਣਾਂ ਦੇ ਨਾਲ ਆਪਾਂ ਇਹਨੂੰ ਭਰਮ ਨੂੰ ਛੇਦਣ ਦੀ ਕੋਸ਼ਿਸ਼ ਕਰਾਂਗੇ, ਇਹਦਾ ਪਰਮ ਪਦ ਹੋ ਸਕਦਾ ਹੈ ਤੇ ਅੰਦਰ ਪ੍ਰਗਾਸ ਹੋ ਸਕਦਾ ਹੈ। ਜਿਹੜੀ ਸਖਤ ਅੰਧੇਰ ਜੇਵੜੀ ਭਰਮ ਚੁੱਕਾ, ਹੁਣ ਜਿਹੜੀ ਬੁੱਧੀ ਦੇ ਵਿੱਚ ਹਨੇਰਾ ਹੈਗਾ ਭਰਮ ਦਾ, ਉਹ ਜਿਹੜਾ ਭਰਮ ਤੋਂ ਛੁੱਟ ਕੇ ਬੁੱਧੀ ਜਿਹੜੀ ਆਪਣੇ ਨਿਜ ਘਰ ਵਿੱਚ ਵਾਸਾ, ਨਿਹਚਲ ਸ਼ਿਵ ਘਰ ਵਾਸਾ, ਆਪਣੇ ਨਿਜ ਘਰ ਵਿੱਚ ਵਾਸਾ ਕਰ ਲੈਂਦੀ ਹੈ, ਪਰ ਕਰਦੀ ਹੈ ਗੁਰ ਕੇ ਬਾਣਾਂ ਦੁਆਰਾ, ਗੁਰ ਕੇ ਸ਼ਬਦਾਂ ਦੁਆਰਾ। ਜਿਹੜੇ ਬਾਣ ਹੈਗੇ ਜਾਂ ਬਾਣੀ ਹੈਗੀ ਆ, ਇਹ ਤੀਰ ਰੂਪ ਹੈਗੇ। ਜਦੋਂ ਕਿਸੇ ਨੂੰ ਸਮਝ ਪੈਂਦੀ ਆ ਤਾਂ ਉਹਦੇ ਫਿਰ ਅੰਦਰ ਲੱਗ ਜਾਂਦਾ ਹੈਗਾ, ਤੇ ਜਿਹਦੇ ਅੰਦਰ ਲੱਗ ਗਿਆ ਤਾਂ ਫਿਰ ਉਹਦਾ ਆਟੋਮੈਟਿਕ ਹੈ ਕਿ ਉਹਦਾ ਜਿਹੜਾ ਭਰਮ ਦਾ ਨਾਸ ਹੋ ਜਾਊਗਾ। ਕਹਿੰਦੇ ਤਿੰਨ ਬਿਨ ਬਾਣੇ ਧਨੁਖ ਚੜਾਇਆ, ਇਹ ਜਗ ਬੇਧਿਆ ਭਾਈ, ਦਹਿ ਦਿਸ ਬੂਡੀ ਪਵਨ ਚਲਾਵੈ, ਡੋਰ ਰਹੀ ਲਿਵ ਲਾਈ। ਜਿਹੜਾ ਹੁਕਮ ਹੈ ਉਹਨੇ ਬਿਨਾਂ ਧਨੁਖ ਤੋਂ ਇਹ ਜੱਗ ਬੇਧਿਆ ਹੈਗਾ। ਕਹਿੰਦੇ ਕਾਠ ਕੀ ਪੁਤਰੀ ਕਾ ਕਰੇ ਬਪਰੀ, ਖਿਲਾਵਨ ਹਾਰੋ ਜਾਣੇ। ਹੁਣ ਜਿਹੜਾ ਹੁਕਮ ਹੈ ਹਰੇਕ ਦੇ ਹਿਰਦੇ ਵਿੱਚ ਸਪਰਸ਼ ਹੁੰਦਾ ਹੈ, ਪਰ ਉਹਨੂੰ ਇਹਦੀ ਸਮਝ ਨਾ ਹੋਣ ਕਰਕੇ ਉਹਨੂੰ ਲੱਗਦਾ ਕਿ ਮੈਂ ਹੀ ਜੋ ਕੁਛ ਕਰਦਾ ਮੈਂ ਆਪਣੇ ਹਿਸਾਬ ਨਾਲ ਕਰਦਾ। ਅਸਲ ਵਿੱਚ ਇਹ ਸੱਚ ਨਹੀਂ ਹੈਗਾ। ਜਿਵੇਂ ਜਿਵੇਂ ਸੱਚ ਦੀ ਸਮਝ ਪੈਂਦੀ ਹੈ, ਗੁਰਬਾਣੀ ਨੂੰ ਮੰਨ ਕੇ ਚੱਲਦਾ ਹੈਗਾ, ਉਵੇਂ ਉਵੇਂ ਸਮਝ ਪੈਂਦੀ ਹੈ। ਹੁਣ ਕਹਿੰਦੇ ਦਹਿ ਦਿਸ ਬੂਡੀ ਭਵਨ ਚਲਾਵੇ। ਹੁਣ ਜਿਹੜਾ ਸੰਸਾਰ ਹੈਗਾ ਮਾਇਆ ਦੇ ਚਲਾਵੇ, ਹੁਣ ਮਾਇਆ ਦਾ ਸਰੀਰ ਦੇ ਵਿੱਚ ਸੱਚ ਦਾ ਧਿਆਨ ਆਉਣ ਕੇ ਇਹ ਸਰੀਰ ਚੱਲਦਾ ਫਿਰਦਾ ਹੈਗਾ। ਪਿੰਡ ਪਵੇ ਜੀਉ ਚੱਲਸੀ ਜੇ ਜਾਣੇ ਕੋਈ। ਹੁਣ ਸਰੀਰ ਦੇ ਵਿੱਚ ਜਦੋਂ ਧਿਆਨ ਪੈਂਦਾ ਹੈਗਾ, ਜੋਤ ਪੈਂਦੀ ਹੈਗੀ, ਤਾਂ ਸਰੀਰ ਚੱਲਦਾ ਹੈਗਾ। ਇਸ ਕਰਕੇ ਜਿਹੜਾ ਮਨ ਇਹਨੂੰ ਹੈਗਾ, ਮਨ ਨੂੰ ਮਾਇਆ ਦੀਆਂ ਇੱਛਾਵਾਂ ਹੈਗਾ, ਉਹਦੇ ਕਰਕੇ ਇਹ ਡੋਲਦਾ ਹੈਗਾ। ਪਰ ਜਿਹੜੀ ਡੋਰੀ ਹੈਗੀ ਆ ਫਿਰ ਵੀ ਉਹ ਸੱਚ ਦੇ ਹੱਥ 'ਚ, ਹੁਕਮ ਦੇ ਹੱਥ ਵਿੱਚ ਹੈਗਾ। ਹੁਕਮੇ ਆਵੇ ਹੁਕਮੇ ਜਾਏ, ਹੁਕਮੇ ਰਹਿ ਸਮਾਈ। ਤੇ ਹੁਕਮ ਦੇ ਵਿੱਚ ਫਿਰ ਵੀ ਇਹ ਹੁਕਮ ਵਿੱਚ ਹੀ ਵੱਜਿਆ ਹੈ। ਇਸ ਤਰ੍ਹਾਂ ਜੇ ਇਹਦੇ 'ਤੇ ਗੁਰਬਾਣੀ ਦਾ ਅਸਰ ਹੋ ਜਾਵੇ ਤਾਂ ਇਹਦੇ ਜਿਹੜਾ ਪਦ ਪ੍ਰਗਾਸਾ ਪਾ ਲੈਂਦਾ ਹੈਗਾ। ਹੁਣ ਇਸ ਤਰ੍ਹਾਂ ਭਗਤ ਕਬੀਰ ਜੀ ਦਾ ਵਚਨ ਹੈ, ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ, ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੇ ਜੋਤ ਸਜਾਇਆ।
ਹੁਣ ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਹੁਣ ਆਪਣੇ ਮੂਲ ਦੇ ਨਾਲ ਜਿਹੜਾ ਆਪਣੇ ਹਿਰਦੇ ਵਿੱਚ ਸਾਹ ਲੈਂਦਾ ਹੈ, ਨਾਨਕ ਬੈਠਾ ਭੱਖੇ ਵਾਓ, ਜੇ ਉਹਦੇ ਨਾਲ ਆਪਣਾ ਪ੍ਰੇਮ ਪੈਦਾ ਹੋ ਜਾਵੇ ਤੇ ਜਿਹੜੀ ਸੁਰਤ ਉਹਦੇ ਵਿੱਚ ਧਿਆਨ ਲਾਉਣ ਲੱਗ ਜਾਵੇ, ਪ੍ਰੇਮ ਪਲੀਤਾ ਸੁਰਤ ਹਵਾਈ, ਜਿਹੜੀ ਸੁਰਤ ਹੈਗੀ ਆ ਇਹਦੇ ਅੰਦਰ ਪ੍ਰੇਮ ਪੈਦਾ ਤੇ ਸੁਰਤ ਉਹਦੇ ਵਿੱਚ ਧਿਆਨ ਲਾ ਲਵੇ, ਆਪਣੇ ਮੂਲ ਨੂੰ ਸਮਝਣ ਲੱਗ ਜਾਵੇ। ਕਹਿੰਦੇ ਸ਼ਬਦ ਸੁਰਤ ਭਵ ਸਾਗਰ ਤਰ ਗਈ, ਜਿਹੜੇ ਭਵ ਸਾਗਰ ਨੂੰ ਤਰਨਾ ਜਿਹੜੀ ਸੁਰਤ ਆ ਸ਼ਬਦ ਵਿੱਚ ਲਾਉਣੀ ਚਾਹੀਦੀ, ਲਾਉਣੀ ਪੈਣੀ ਹੈ। ਹੁਣ ਕਹਿੰਦੇ ਅਸਮਾਨ ਮਿਆਨੇ ਲਹੰਗ ਦਰਿਆ ਗੁਸਲ ਕਰਦਨ ਬੂਦ। ਹੁਣ ਜਿਹੜਾ ਹਿਰਦੇ ਵਿੱਚ ਆਕਾਸ਼ ਹੈਗਾ ਉਹਦੇ ਵਿੱਚ ਦੀ ਜਿਹੜੀ ਹੁਕਮ ਦਾ ਸਪਰਸ਼ ਹੁੰਦਾ ਹੈਗਾ, ਪਰ ਜੇ ਕਿਤੇ ਇਹ ਬੁੱਧੀ ਧਿਆਨ ਆਪਣੇ ਵਿੱਚ ਲਾਉਂਦੀ ਹੈ ਤੇ ਹੌਲੀ ਹੌਲੀ ਕਿਤੇ ਇਹਦੀ ਅਚਾਨਕ ਤਾਰ ਉਸ ਤਾਰ ਨਾਲ ਜੁੜ ਜਾਂਦੀ ਹੈ ਜਾਂ ਹੁਕਮ ਦਾ ਇਹਨੂੰ ਸ਼ਬਦ ਸੁਣ ਜਾਂਦਾ ਹੈਗਾ ਤੇ ਫਿਰ ਇਹਦੇ ਅੰਦਰ ਗੋਲਾ ਗਿਆਨ ਦਾ ਚੱਲ ਜਾਂਦਾ ਹੈਗਾ। ਫਿਰ ਇਸ ਤਰ੍ਹਾਂ ਇਹਦੇ ਨਾਲ ਅੰਦਰੜ ਕਰ ਬ੍ਰਹਮ ਅਗਨ ਸਹਿਜੇ ਪ੍ਰਜਾਲੀ ਏਕੇ ਚੋਟ ਸਜਾਇਆ। ਹੁਣ ਇਹਦੇ ਜਿਹੜੀ ਬ੍ਰਹਮ ਨੂੰ ਸਮਝਣ ਦੀ ਇੱਛਾ ਭੁੱਖ ਪੈਦਾ ਹੋ ਜਾਂਦੀ ਹੈ, ਇਹਦੀ ਜਾਗਰਤ ਅਵਸਥਾ ਹੋ ਜਾਂਦੀ ਹੈ। ਤੇ ਇਹ ਇੱਕ ਜਿਹੜੀ ਇੱਕ ਵਾਰੀ ਜਦੋਂ ਇੱਕ ਚਿੱਤ ਜਿਨ ਇੱਕ ਛਿਣ ਧਿਆਇਓ ਕਾਲ ਫਾਸ ਕੇ ਬੀਚ ਨਾ, ਜਦੋਂ ਇੱਕ ਵਾਰੀ ਸਮਝ ਪੈ ਜਾਂਦੀ ਹੈਗੀ ਆ ਤਾਂ ਫਿਰ ਇਹਨੂੰ ਸੋਝੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਬੀਰ ਸਤਿਗੁਰ ਸੂਰਮੇ ਬਾਇਆ ਬਾਨ ਜੋ ਏਕ ਲਾਗਤ ਹੀ ਭੋਇ ਗਿਰ ਪਰਿਆ ਪਰਾ ਕਰੀਜੇ ਛੇਕ। ਕਹਿੰਦਾ ਜੀ ਹੁਣ ਸੱਚ ਦੇ ਗਿਆਨ ਦਾ ਜਿਹੜਾ ਉਹ ਕਿਉਂਕਿ ਸ਼ਬਦ ਅੰਦਰ ਸਪਰਸ਼ ਕਰਦਾ ਹਿਰਦੇ ਵਿੱਚ, ਤੇ ਉਹਦੇ ਨਾਲ ਜੇ ਸੁਰਤ ਜੁੜ ਗਈ ਤੇ ਉਹ ਜਿਹੜਾ ਬਾਣ ਦੇ ਨਾਲ ਜਦੋਂ ਉਸ ਮੁਖੀ ਦੇ ਨਾਲ ਜਾਂ ਉਸ ਤੀਰ ਦੇ ਨਾਲ ਉਹ ਉਸ ਸ਼ਬਦ ਦੇ ਨਾਲ ਉਹ ਜੁੜ ਗਈ ਸੁਰਤ, ਤੇ ਲਾਗਤ ਹੀ ਉਹਦੇ ਲੱਗਣ ਦੇ ਨਾਲ ਫਿਰ ਇਹ ਤ੍ਰਿਕੁਟੀ ਛੂਟੇ ਦਸਮ ਦਵਾਰ ਖੋਲੇ, ਤ੍ਰਿਕੁਟੀ ਇਹਦੀ ਛੁੱਟ ਜਾਂਦੀ ਹੈ ਤੇ ਇਹਨੂੰ ਦਸਮ ਦਵਾਰ ਦੀ ਸਮਝ ਪੈ ਜਾਂਦੀ ਹੈਗੀ ਹੈ। ਤੇ ਕਲੇਜੇ ਦੇ ਵਿੱਚ ਛੇਕ, ਕਿਉਂਕਿ ਫਿਰ ਇਹਨੂੰ ਸਮਝ ਛੇਕ, ਜਿਵੇਂ ਹੁਣ ਇੱਕ ਭਰਮ ਦਾ ਅੰਡਾ ਬੰਦ ਹੈ, ਭਰਮ ਦੇ ਆਂਡੇ ਵਿੱਚ ਬੰਦ ਹੈ, ਉਹਨੂੰ ਕੁਝ ਦਿਖਾਈ ਨਹੀਂ ਦਿੰਦਾ, ਪਰ ਜਦੋਂ ਉਹਦੇ ਵਿੱਚ ਜਿਹੜਾ ਸ਼ਬਦ ਦੇ ਵਿੱਚ ਤੀਰ ਵੱਜਿਆ ਹੈਗਾ ਤੇ ਉਹ ਛੇਕ ਹੋ ਗਿਆ ਹੈਗਾ, ਦੋਨਾਂ ਦਾ ਸੁਰਤ ਤੇ ਸ਼ਬਦ ਦਾ ਮੇਲ ਹੋ ਗਿਆ ਹੈਗਾ। ਤੇ ਫਿਰ ਕਹਿੰਦੇ ਕੀ ਹੋਇਆ? ਕਹਿੰਦੇ ਕਬੀਰ ਗੂੰਗਾ ਹੋਆ ਬਾਵਰਾ ਬਹਿਰਾ ਹੁਆ ਕਾਨ ਪਾਵੋ ਤੇ ਪਿੰਗਲ ਪਿਆ ਮਾਰਿਆ ਸਤਿਗੁਰ ਬਾਣ। ਗੂੰਗਾ ਹੋ ਗਿਆ ਇੱਕ ਤਾਂ, ਕਿਉਂਕਿ ਪਹਿਲਾਂ ਤਾਂ ਜਿਹੜਾ ਆਪਣੇ ਹਿਸਾਬ ਨਾਲ ਸੋਚਦਾ ਕਿ ਮੈਂ ਆਹ ਕਰ ਸਕਦਾ, ਮੈਂ ਉਹ ਕਰ ਸਕਦਾ, ਉਹ ਤੋਂ ਚੁੱਪ ਹੀ ਕਰ ਗਿਆ ਵੀ ਹੁਣ ਇਹ ਤਾਂ ਆਪਣੇ ਹੱਥ 'ਚ ਨਹੀਂ ਹੈਗਾ। ਬਾਵਰਾ ਮਤਲਬ ਹੈਗਾ ਕਿ ਹੁਕਮ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੱਤਾ ਤੇ ਕੰਨਾਂ ਤੋਂ ਵੀ ਜਿਵੇਂ ਜਿਹੜੇ ਸੰਸਾਰ ਦੇ ਸਾਰੀਆਂ ਇੱਛਾਵਾਂ ਤੋਂ ਆਪਣਾ ਮਨ ਜਿਹੜਾ ਮੋੜ ਲਿਆ ਹੈਗਾ। ਤੇ ਪਾਂਵ ਤੇ ਪਿੰਗਲ ਪਿਆ। ਹੁਣ ਜਿਹੜਾ ਮਨ ਚਲਾਇਮਾਨ ਸੀਗਾ ਉਹ ਪਿੰਗਲਾ ਹੋ ਗਿਆ, ਕਿਉਂਕਿ ਉਹਦੇ ਸਤਿਗੁਰ ਦਾ ਬਾਣ ਲੱਗੇ। ਜਦੋਂ ਪਹਿਲਾਂ ਕਿਸੇ ਦੇ ਬਾਣ ਲੱਗਦਾ ਹੈ ਸੱਚ ਦੇ ਗਿਆਨ ਦਾ, ਤਾਂ ਉਹਦੀ ਹਾਲਤ ਇਹ ਹੁੰਦੀ ਹੈਗੀ ਹੈ। ਇਹ ਤੇ ਵਿੱਚ ਦੱਸਿਆ ਗਿਆ ਹੈਗਾ।
ਹੁਣ ਇਹਦੇ ਵਿੱਚ ਇੱਕ ਹੋਰ ਬਚਨ ਵੀ ਆਉਂਦਾ ਹੈ, ਕਬੀਰ ਨਿਰਮਲ ਬੂੰਦ ਆਕਾਸ਼ ਕੀ ਪਰ ਗਈ ਭੂਮ ਵਿਕਾਰ, ਬਿਨ ਸੰਗਤ ਇਉ ਮਾਨਈ ਹੋਏ ਗਈ ਪਟਛਾਰ। ਹੁਣ ਇੱਕ ਮਨਮੁਖ ਦੀ ਦੱਸੀ ਹੈ, ਠੀਕ ਹੈ। ਮਨਮੁਖ ਦੇ ਹਿਰਦੇ ਵਿੱਚ ਆਕਾਸ਼ ਦੀ ਬੂੰਦ, ਸੱਚ ਦੀ ਬੂੰਦ ਪੈ ਵੀ ਜਾਵੇ ਤੇ ਉਹਦੀ ਭੂਮ ਵਿੱਚ ਵਿਕਾਰ ਹੈਗਾ, ਉਹਦੇ ਅੰਦਰ ਅਗਿਆਨਤਾ ਹੈਗੀ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈਗਾ। ਹੁਣ ਕਹਿੰਦੇ ਬਿਨਾਂ ਸੰਗਤ ਇਉਂ ਮਾਨੇ ਹੋਏਗੀ, ਕਿਉਂਕਿ ਉਹਨੂੰ ਸੱਚ ਦੀ ਤਾਂ ਕੋਈ ਸਮਝ ਹੀ ਨਹੀਂ ਵਿੱਚ। ਜੇ ਹੁਣ ਆਪਾਂ ਕਿਸੇ ਬੰਦੇ ਨੂੰ ਸੱਚ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਗੁਰਬਾਣੀ ਦੀ ਕੋਈ ਸਮਝ ਹੀ ਨਹੀਂ ਹੈਗੀ, ਤੇ ਉਹਨੇ ਸੰਗਤ ਕਦੀ ਕੀਤੀ ਨਹੀਂ, ਤੇ ਉਹਨੂੰ ਜੇ ਆਪਾਂ ਸੱਚ ਦਾ ਗਿਆਨ ਦੱਸਣ ਦੀ ਕੋਸ਼ਿਸ਼ ਵੀ ਕਰਦੇ ਹਾਂ, ਸਮਝਾਉਂਦੇ ਵੀ ਆ, ਤੇ ਉਹਨੂੰ ਉਹਦਾ ਕੋਈ ਲਾਭ ਨਹੀਂ ਹੁੰਦਾ। ਪਰ ਇੱਕ ਜਿਹੜਾ ਦੂਸਰਾ ਹੈਗਾ, ਕਹਿੰਦੇ ਕਬੀਰ ਨਿਰਮਲ ਬੂੰਦ ਆਕਾਸ਼ ਕੀ ਲੀਨੀ ਭੂਮ ਮਲਾਏ, ਅਨਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ। ਪਰ ਜਿਹੜੀ ਨਿਰਮਲ ਬੂੰਦ ਹੁੰਦੀ ਹੈ ਤੇ ਜੇ ਉਹ ਹਿਰਦੇ ਵਿੱਚ ਕਿਸੇ ਨੂੰ ਸਮਝ ਪੈ ਜਾਏ, ਉਹ ਹਿਰਦੇ ਵਿੱਚ ਮਿਲਾ ਲਵੇ, ਭਾਵ ਉਹ ਸੱਚ ਨੂੰ ਧਾਰਨ ਕਰ ਲਏ, ਫਿਰ ਉਹਦੇ ਕਹਿੰਦੇ ਜਿੰਨੇ ਮਰਜ਼ੀ ਉਹਨੂੰ ਭਰਮ ਗਿਆਨੀ ਕਹਿਣ ਪਈ ਤੂੰ ਸੱਚ ਨੂੰ ਛੱਡ ਦੇ, ਉਹ ਫਿਰ ਸੱਚ ਨੂੰ ਛੱਡਦਾ ਨਹੀਂ ਹੈਗਾ, ਕਿਉਂਕਿ ਉਹਦੇ ਹਿਰਦੇ ਵਿੱਚ ਚਲੀ ਗਈ। ਇਸ ਤਰ੍ਹਾਂ ਜਿਹੜਾ ਸੱਚ ਦੇ ਗਿਆਨ ਦਾ ਬਾਣ ਜੇ ਕਿਸੇ ਦੇ ਲੱਗ ਜਾਏ ਹੈਗਾ ਨਾ, ਕਹਿੰਦੇ ਚੋਟ ਸਹੇਲੀ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਜੇ ਕਿਹੜੀ ਸਹੇਲੀ ਚੋਟ ਹੈਗੀ ਆ, ਸਹਾਇਤਾ ਕਰਨ ਵਾਲੀ ਹੈਗੀ ਸ਼ਬਦ ਦੀ ਚੋਟ, ਤੇ ਜੇ ਕੋਈ ਸਹਿਣ ਕਰ ਜਾਵੇ ਤਾਂ ਫਿਰ ਉਹਦੇ ਤਾਂ ਗੁਰੂ ਵਿੱਚ ਫਰਕ ਨਹੀਂ ਰਹਿ ਜਾਂਦਾ, ਉਹਦੇ ਤਾਂ ਉਹਦੇ ਮੂਲ ਵਿੱਚ ਫਰਕ ਨਹੀਂ ਰਹਿ ਜਾਂਦਾ, ਉਹ ਸ਼ਬਦ ਰੂਪੇ ਬਣ ਜਾਂਦੇ ਆ। ਸੱਚ ਸੱਚੇ ਕਾ ਜਨ ਭਗਤ ਹੈ, ਸੱਚ ਸੱਚਾ ਜਿਨੀ ਅਰਾਧਿਆ, ਜਿਨ ਗੁਰਮੁਖ ਖੋਜ ਢੰਢੋਲਿਆ, ਤਿਨ ਅੰਦਰੋਂ ਹੀ ਸੱਚ ਲਾਧਿਆ। ਸੱਚ ਦੇ ਜਿਹੜੇ ਸੱਚੇ ਜਨ ਹੁੰਦੇ ਉਹ ਭਗਤ ਹੁੰਦੇ ਹੈਗੇ ਆ। ਸੱਚ ਸੱਚਾ ਜਿਹਨੀ ਉਹਨੀ ਸੱਚ ਜਿਹੜਾ ਹੁੰਦਾ ਸੱਚਾ, ਉਹਨੀ ਉਹ ਅਰਾਧਿਆ, ਉਹਦੀ ਆਰਾਧਨਾ ਕੀਤੀ ਹੁੰਦੀ ਹੈ, ਭਾਵ ਉਹਦੇ ਵਿੱਚ ਧਿਆਨ ਰੱਖਿਆ ਹੁੰਦਾ ਹੈਗਾ। ਆਰਾਧਨਾ ਦਾ ਮਤਲਬ ਹੁੰਦਾ ਕਿਸੇ ਚੀਜ਼ ਦੀ ਅਜੇ ਇੰਤਜ਼ਾਰ ਹੈ, ਉਹਦੇ ਬਾਅਦ ਉਹਦੀ ਵੇਟ ਕਰ ਰਿਹਾ ਸ਼ਬਦ ਗੁਰੂ ਪ੍ਰਗਟ ਹੋਣ ਦੀ, ਕਿਉਂਕਿ ਸ਼ਬਦ ਗੁਰੂ ਜਿਹੜਾ ਹੈਗਾ ਉਹ ਆਪਣੇ ਹੱਥ ਵਿੱਚ ਤਾਂ ਬੰਦਾ ਕੋਸ਼ਿਸ਼ ਕਰ ਸਕਦਾ, ਬਾਕੀ ਜਿਹੜਾ ਹੁਕਮ ਦੇ ਜਿਸ ਭਾਵ ਹੈ ਤਿਸ ਦੇਹ ਵਾਲੀ ਗੱਲ ਹੈਗੀ, ਜੇ ਉਹਨੂੰ ਚੰਗਾ ਲੱਗੇਗਾ ਤਾਂ ਪਾਸ ਕਰੇਗਾ, ਨਹੀਂ ਆਪਣੀ ਮਰਜ਼ੀ ਨਾਲ ਨਹੀਂ ਕੋਈ ਪਾਸ ਹੁੰਦਾ। ਕਹਿੰਦੇ ਜਿਹਨੀ ਗੁਰਮੁਖੀ ਖੋਜ ਢੰਢੋਲਿਆ, ਤਿਨ ਅੰਦਰੋਂ ਹੀ ਸੱਚ ਲਾਧਿਆ। ਜਿਹੜੇ ਗੁਰਮੁਖ ਹੁੰਦੇ ਆ ਉਹਨੇ ਅੰਦਰੋਂ ਖੋਜ ਕੀਤੀ ਹੁੰਦੀ ਆ, ਅੰਦਰੋਂ ਲੱਭਿਆ ਹੁੰਦਾ ਹੈ ਤੇ ਅੰਦਰੋਂ ਉਹਨਾਂ ਨੇ ਜਿਹੜਾ ਸੱਚ ਨੂੰ ਪਾ ਲਿਆ ਹੁੰਦਾ ਹੈਗਾ। ਹੁਣ ਜਿਹੜੇ ਮਨਮੁਖ ਹੁੰਦੇ ਉਹਨਾਂ ਦਾ ਕੀ ਹੁੰਦਾ? ਕਹਿੰਦੇ ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲਾਗੇ ਅਨ ਲਾਲਚ ਬਿਰਥਾ ਜਨਮ ਪ੍ਰਾਣੀ। ਹੁਣ ਜਿਹੜੇ ਮਨਮੁਖ ਹੁੰਦੇ ਹੈਗੇ ਆ ਆਪਾਂ ਆਏ ਤਾਂ ਸਾਰੇ ਜਿੰਨੇ ਵੀ ਜੀਵ ਹੈਗੇ, ਜੀਵ ਆਤਮਾ ਇੱਥੇ ਆਈਆਂ ਹੈਗੀਆਂ, ਉਹ ਸਾਰੇ ਪੜ੍ਹਨ ਸੁਣਨ ਬਾਣੀ ਨੂੰ ਆਏ ਹੈਗੇ, ਪਰ ਨਾਮ ਨੂੰ ਵਿਸਾਰਨ ਕਰਕੇ ਹੋਰ ਲਾਲਚਾਂ ਵਿੱਚ ਲੱਗ ਕੇ ਆਪਣਾ ਜਿਹੜਾ ਜਨਮ ਉਹ ਬਿਰਥਾ ਗਵਾ ਦਿੰਦੇ ਹੈਗੇ। ਬਾਣ ਲੱਗ ਉਹਦੀ ਗੱਲ ਆ ਕਿ ਗੁਰਬਾਣੀ ਜਾਂ ਗੁਰ ਕੇ ਬਾਣ ਕਹਿ ਲਓ ਜਾਂ ਬਾਣੀ ਕਹਿ ਲਓ, ਹੁਣ ਵਿਵੇਕ ਕਹਿ ਲਓ ਜਾਂ ਵਿਵੇਕ ਬੁੱਧ ਕਹਿ ਲਓ, ਇੱਕੋ ਹੀ ਗੱਲ ਹੈਗੀ ਆ। ਜਿਹੜੇ ਵਿਕਾਰ ਆ ਉਹਨਾਂ ਨੂੰ ਛੱਡਣ ਲਈ ਕਹਿ ਰਹੇ ਹੈਗੇ ਆ, ਤੇ ਤਾਂ ਹੀ ਕਹਿ ਕੇ ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਗੁਰੂ ਹੈ। ਤੇ ਜੇ ਗੁਰਬਾਣੀ ਨੂੰ ਗੁਰੂ ਮੰਨ ਕੇ ਆਪਾਂ ਗੁਰੂ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਜਿਹੜਾ ਸੇਵਕ ਮੰਨ ਲੈਂਦਾ ਹੈ ਤੇ ਉਹਨੂੰ ਪ੍ਰਤੱਖ ਹੋ ਜਾਂਦੀ ਹੈ, ਉਹਨੂੰ ਸਮਝ ਆਉਣ ਲੱਗ ਜਾਂਦੀ ਹੈ ਗੁਰਬਾਣੀ ਦੀ। ਕਿਉਂਕਿ ਜਿੱਥੇ ਕਿਸੇ ਦਾ ਧਿਆਨ ਉੱਥੇ ਹੀ ਹੈਗਾ। ਮਨ ਜਿਹੜਾ ਹੈ, ਮਨ ਔਰ ਧਿਆਨ ਦੋਵੇਂ ਹੀ ਇੱਕੋ ਹੀ ਗੱਲ ਹੈਗੀ ਆ। ਗਿਆਨ ਪ੍ਰਵੇਸ਼ ਗੁਰੇ ਤਨ ਦੀਆ, ਧਿਆਨ ਮਾਨ ਮਨ ਏਕ ਮਏ। ਕਿ ਜਦੋਂ ਗਿਆਨ ਨੇ ਸਮਝਾਇਆ ਕਿ ਧਿਆਨ ਤੇ ਮਨ ਇੱਕੋ ਹੀ ਚੀਜ਼ ਹੈ, ਫਿਰ ਜੇ ਮੇਰਾ ਧਿਆਨ ਮਾਇਆ ਵਿੱਚ ਹੈ ਤਾਂ ਮੈਂ ਮਾਇਆ ਵਿੱਚ ਹੈਗਾ, ਤੇ ਜੇ ਮੇਰਾ ਧਿਆਨ ਸੱਚ ਵਿੱਚ ਹੈ ਤਾਂ ਮੈਂ ਹੁਕਮ ਨਾਲ ਜੁੜਿਆ ਹੈਗਾ। ਗੁਰਬਾਣੀ ਦਾ ਵਚਨ ਹੈ, ਭਾਉ ਭਗਤ ਭਗਵਾਨ ਸੰਗੀ, ਮਾਇਆ ਲਿਪਤ ਨ ਰੰਚ, ਵਿਰਲੇ ਪਾਈਏ ਨਾਨਕਾ ਜੋ ਨਾ ਰਚੇ ਪ੍ਰਪੰਚ। ਹੁਣ ਜਿਹਨੂੰ ਤਾਂ ਆਪਣੇ ਮੂਲ ਦੇ ਨਾਲ ਪ੍ਰੇਮ ਹੈਗਾ, ਸੱਚ ਦੇ ਨਾਲ ਪ੍ਰੇਮ ਹੈਗਾ, ਉਹ ਤਾਂ ਮਾਇਆ ਵਿੱਚ ਲਿਪਤ ਨਹੀਂ ਹੁੰਦਾ। ਕਿਉਂਕਿ ਜਿਹੜਾ ਉੱਦਾਂ ਆਪਣੀ ਸੰਸਾਰਿਕ ਲੋੜਾਂ ਲਈ ਮਾਇਆ ਦੇ ਲਈ ਕੰਮ ਕਰਨਾ ਉਹ ਠੀਕ ਹੈ, ਉਹਨੂੰ ਨਹੀਂ ਗੁਰਬਾਣੀ ਮਨ੍ਹਾ ਕਰ ਰਹੀ। ਸਿਰਫ ਜਿਹੜਾ ਧੋਖਿਆਂ ਦੇ ਨਾਲ ਲੋਕਾਂ ਨੂੰ ਠੱਗਣਾ, ਉਹ ਗੱਲ ਉਹਨੂੰ ਗਲਤ ਕਹਿ ਰਹੀ ਹੈਗੀ। ਬਾਕੀ ਇਹ ਸਭ ਤੋਂ ਜਿਹੜਾ ਆਖਰੀ ਰਹਿ ਜਾਂਦਾ ਨਾ ਮੋਹ, ਆਪਣੇ ਸਰੀਰ ਨਾਲ ਰਹਿ ਜਾਂਦਾ, ਦੂਸਰਿਆਂ ਦੇ ਮੋਹ ਤਾਂ ਛੱਡ ਦਿੰਦਾ ਛੇਤੀ, ਪਰ ਆਪਣੇ ਸਰੀਰ ਨਾਲ ਮੋਹ ਜਿਹੜਾ ਹੁਣ ਜੋਗੀ ਹੈਗਾ, ਸਾਰੀ ਦੁਨੀਆ ਛੱਡੀ ਹੋਈ ਹੈ ਪਰ ਆਪਣੇ ਸਰੀਰ ਦਾ ਮੋਹ ਥੋੜ੍ਹਾ ਛੱਡ ਰਿਹਾ ਹੈਗਾ। ਇਸ ਕਰਕੇ ਆਖਰੀ ਜਿਹੜਾ ਹੈਗਾ ਇਹ ਗੁਰਬਾਣੀ ਦੀ ਸਮਝ ਦੇ ਨਾਲ ਜਿਹੜਾ ਆਪਣੇ ਸਰੀਰ ਦਾ ਮੋਹ ਛੱਡਿਆ ਜਾਂਦਾ ਹੈਗਾ। ਤੇ ਗੁਰਬਾਣੀ ਦਾ ਬਚਨ ਹੈ, ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁਝੀਏ, ਅਕਲੀ ਕੀਜੇ ਦਾਨ, ਨਾਨਕ ਆਖੇ ਰਾਹ ਇਹੋ ਹੋਰ ਗੱਲਾਂ ਸ਼ੈਤਾਨ। ਹੁਣ ਜਿਹੜੀ ਅਕਲ ਹੈ, ਜਿਹੜੀ ਬੁੱਧੀ ਹੈ, ਜੇ ਤਾਂ ਆਪਾਂ ਸੱਚ ਵਿੱਚ ਧਿਆਨ ਲਾਇਆ ਤਾਂ ਆਪਾਂ ਨੂੰ ਸੱਚ ਵਾਲੀ ਅਕਲ ਵਧਣੀ ਸ਼ੁਰੂ ਹੋ ਜਾਣੀ ਆ, ਤੇ ਜੇ ਝੂਠ ਵਿੱਚ ਧਿਆਨ ਲਾਇਆ ਤਾਂ ਅਗਿਆਨਤਾ ਵਧਣੀ ਸ਼ੁਰੂ ਹੋ ਜਾਣੀ ਆ। ਇਸ ਕਰਕੇ ਹਰੇਕ ਦੇ ਮਨ 'ਤੇ ਖੜ੍ਹਾ ਹੈ, ਉਹਨੇ ਸੱਚ ਵੱਲ ਨੂੰ ਜਾਣਾ ਜਾਂ ਝੂਠ ਵੱਲ ਨੂੰ ਜਾਣਾ। ਤੇ ਜੇ ਸੱਚ ਵੱਲ ਨੂੰ ਜਾਏਗਾ ਤਾਂ ਮਨ ਸ਼ਾਂਤ ਰਹੇਗਾ, ਮਨ 'ਚ ਸ਼ਾਂਤੀ ਆਏਗੀ, ਮਨ ਖਿੜਿਆ ਹਰਿਆ ਬਾਗ ਹੋਊਗਾ। ਤੇ ਜੇ ਝੂਠ ਵੱਲ ਜਾਏਗਾ ਤੇ ਮਾਇਆ ਡੋਲਣੀ ਹੈਗੀ ਆ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਗੁਰਮੁਖ ਕੋਈ ਗਾਰੜੂ ਤਿਨ ਮਲ ਦਰ ਲਾਈ ਪਾਏ, ਨਾਨਕ ਸੇਈ ਉਬਰੇ ਜੇ ਸੱਚ ਰਹੇ ਲਿਵ ਲਾਏ। ਦੁਰਮਤ ਬਾਧਾ ਸਰਪ ਨਹੀਂ ਖਾਧਾ। ਇਹ ਦੁਰਮਤ ਹੈ, ਜਿਹੜਾ ਮਾਇਆ ਦਾ ਗਿਆਨ ਹੈਗਾ, ਇਹ ਆਪਾਂ ਨੂੰ ਸੱਚ ਨਾਲੋਂ ਦੂਰ ਲਿਜਾਂਦਾ ਹੈਗਾ। ਪਰ ਜਗਤ ਜਿਹੜਾ ਹੈਗਾ ਇਹਦੇ ਨਾਲ ਚਿੰਬੜਿਆ ਰਹਿੰਦਾ ਹੈਗਾ। ਇਹਦੀ ਜਿਹੜਾ ਸੇਵਾ ਕਰਦਾ ਉਹਨੂੰ ਖਾ ਜਾਂਦੀ ਹੈ, ਭਾਵ ਉਹਦੀ ਜਿਹੜੀ ਬੁੱਧੀ ਦਾ ਨੁਕਸਾਨ, ਕਿਉਂਕਿ ਮਾਇਆ ਇਕੱਠੀ ਕਰਨ ਵਿੱਚ ਲੱਗਿਆ ਰਹਿੰਦਾ ਹੈ ਅਤੇ ਉੱਧਰ ਇਹਦਾ ਸਮਾਂ ਖਤਮ ਹੋ ਜਾਂਦਾ। ਇਸ ਤਰ੍ਹਾਂ ਇਹਦਾ ਸਮਾਂ ਬਰਬਾਦ ਹੋ ਜਾਂਦਾ। ਇਸ ਕਰਕੇ ਉਹ ਖਾ ਗਈ, ਕਹਿ ਲਓ ਖਾ ਲੈਂਦੀ ਹੈ ਮਾਇਆ। ਗੁਰਮੁਖ ਹੁੰਦੇ ਆ ਅਤੇ ਉਹ ਕੀ ਕਰਦੇ ਆ, ਉਹ ਮਾਇਆ ਨੂੰ ਜਿਹੜਾ ਹੈਗਾ, ਮਾਇਆ ਦੀਆਂ ਇੱਛਾਵਾਂ ਨੂੰ ਤਿਆਗ ਕੇ ਸੱਚ ਦੇ ਵਿੱਚ ਲਿਵ ਲਾ ਕੇ ਰੱਖਦੇ ਹਨ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਹੈਗੇ, ਉਹ ਮਾਇਆ ਤੋਂ ਉੱਪਰ ਉੱਠ ਜਾਂਦੇ ਹਨ ਅਤੇ ਆਪਣਾ ਆਪਾ ਸਵਾਰ ਲੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।